ਕੇਜਰੀਵਾਲ ਦਿੱਲੀ ਦੇ ਬਿਲਡਰਾਂ ਨੂੰ ਪੰਜਾਬ ਦੀਆਂ ਜ਼ਮੀਨਾਂ ਲੁਟਾਉਣ ਦੀ ਤਿਆਰੀ ਵਿੱਚ ਹੈ, ਇਹ ਕਹਿਣਾ ਹੈ ਸੁਖਬੀਰ ਬਾਦਲ ਦਾ। ਉਹਨਾਂ ਨੇ ਕਿਹਾ ਕਿ ਅਸੀਂ ਇਹ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰਾਂਗੇ। ਸ਼੍ਰੋਮਣੀ ਅਕਾਲੀ ਦਲ ਦਾ ਇਕੱਲਾ ਇਕੱਲਾ ਵਰਕਰ ਇਸ ਲੁੱਟ ਦੇ ਖਿਲਾਫ ਲਾਮਬੰਦ ਹੋ ਕੇ ਸੰਘਰਸ਼ ਲੜੇਗਾ।
ਕੇਜਰੀਵਾਲ ਪੰਜਾਬ ਦੇ ਜ਼ਮੀਨਾਂ ਦਿੱਲੀ ਦੇ ਬਿਲਡਰਾਂ ਨੂੰ ਦੇਣਾ ਚਾਹੁੰਦਾ ਹੈ। ਉਹਨਾਂ ਨਾਲ ਉਹਨਾਂ ਨੇ ਸੌਦਾ ਕਰ ਲਿਆ ਕਰੋੜਾਂ ਰੁਪਏ ਦਾ, ਉਹ ਅਸੀਂ ਹੋਣ ਨਹੀਂ ਦੇਣਾ। ਸ਼੍ਰੋਮਣੀ ਅਕਾਲੀ ਦਲ 15 ਤਰੀਕ ਤੋਂ ਕੇਜਰੀਵਾਲ ਦੇ ਸਰਕਾਰ ਦੇ ਖਿਲਾਫ ਜੰਗ ਸ਼ੁਰੂ ਕਰ ਰਿਹਾ ਹੈ ਤੇ ਉਸ ਸੰਬੰਧ ਵਿੱਚ ਅੱਜ ਮੈਂ ਜਗਰਾਉਂ ਆਇਆ ਤੇ ਉਸ ਮੀਟਿੰਗ 'ਚ ਸਾਰੇ ਵਰਕਰਾਂ ਨੂੰ ਲਾਮਬੰਦ ਕਰਨ ਵਾਸਤੇ ਆਇਆ ਕਿ ਜਿਹੜਾ 3.5 ਸਾਲ ਇਹਨਾਂ ਦੀ ਲੁੱਟ ਖਤਮ ਹੁਣ ਹੋਣੀ ਚਾਹੀਦੀ ਹੈ। 1.5 ਸਾਲ ਰਹਿ ਗਿਆ, ਤਕੜੇ ਹੋ ਕੇ ਆਪਾਂ ਲੱਗੀਏ, ਨਹੀਂ ਤਾਂ ਜਿਸ ਤਰੀਕੇ ਨਾਲ ਕੇਜਰੀਵਾਲ ਚੱਲਿਆ ਉਹ ਤਬਾਹ ਕਰ ਦੂ ਪੰਜਾਬ।
ਲੋਕਾਂ ਨੂੰ ਬੜਾ ਵਿਸ਼ਵਾਸ ਹੈ, ਕਿਸਾਨਾਂ ਨੂੰ ਖਾਸ ਕਰਕੇ, ਕਿ ਸ਼੍ਰੋਮਣੀ ਅਕਾਲੀ ਦਲ ਉਹਨਾਂ ਦਾ ਹਮੇਸ਼ਾ ਬਾਂਹ ਫੜਦਾ ਰਿਹਾ।
ਮੈਂ ਤੁਹਾਨੂੰ ਇੰਨਾ ਕਹਿਣਾ ਚਾਹਣਾ, ਕਿਸੇ ਹਾਲਤ 'ਚ ਅਸੀਂ ਕਿਸਾਨਾਂ ਦੀ ਜ਼ਮੀਨ ਅਕਵਾਇਰ ਨਹੀਂ ਹੋਣ ਦੇਵਾਂਗੇ, ਕੇਜਰੀਵਾਲ ਜਿੰਨਾ ਮਰਜ਼ੀ ਜ਼ੋਰ ਲਾ ਲੇ।
ਕੇਜਰੀਵਾਲ ਦਿੱਲੀ ਦੇ ਬਿਲਡਰਾਂ ਨੂੰ ਪੰਜਾਬ ਦੀਆਂ ਜ਼ਮੀਨਾਂ ਲੁਟਾਉਣ ਦੀ ਤਿਆਰੀ ਵਿੱਚ ਹੈ, ਇਹ ਕਹਿਣਾ ਹੈ ਸੁਖਬੀਰ ਬਾਦਲ ਦਾ। ਉਹਨਾਂ ਨੇ ਕਿਹਾ ਕਿ ਅਸੀਂ ਇਹ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰਾਂਗੇ। ਸ਼੍ਰੋਮਣੀ ਅਕਾਲੀ ਦਲ ਦਾ ਇਕੱਲਾ ਇਕੱਲਾ ਵਰਕਰ ਇਸ ਲੁੱਟ ਦੇ ਖਿਲਾਫ ਲਾਮਬੰਦ ਹੋ ਕੇ ਸੰਘਰਸ਼ ਲੜੇਗਾ।
ਕੇਜਰੀਵਾਲ ਪੰਜਾਬ ਦੇ ਜ਼ਮੀਨਾਂ ਦਿੱਲੀ ਦੇ ਬਿਲਡਰਾਂ ਨੂੰ ਦੇਣਾ ਚਾਹੁੰਦਾ ਹੈ। ਉਹਨਾਂ ਨਾਲ ਉਹਨਾਂ ਨੇ ਸੌਦਾ ਕਰ ਲਿਆ ਕਰੋੜਾਂ ਰੁਪਏ ਦਾ, ਉਹ ਅਸੀਂ ਹੋਣ ਨਹੀਂ ਦੇਣਾ। ਸ਼੍ਰੋਮਣੀ ਅਕਾਲੀ ਦਲ 15 ਤਰੀਕ ਤੋਂ ਕੇਜਰੀਵਾਲ ਦੇ ਸਰਕਾਰ ਦੇ ਖਿਲਾਫ ਜੰਗ ਸ਼ੁਰੂ ਕਰ ਰਿਹਾ ਹੈ ਤੇ ਉਸ ਸੰਬੰਧ ਵਿੱਚ ਅੱਜ ਮੈਂ ਜਗਰਾਉਂ ਆਇਆ ਤੇ ਉਸ ਮੀਟਿੰਗ 'ਚ ਸਾਰੇ ਵਰਕਰਾਂ ਨੂੰ ਲਾਮਬੰਦ ਕਰਨ ਵਾਸਤੇ ਆਇਆ ਕਿ ਜਿਹੜਾ 3.5 ਸਾਲ ਇਹਨਾਂ ਦੀ ਲੁੱਟ ਖਤਮ ਹੁਣ ਹੋਣੀ ਚਾਹੀਦੀ ਹੈ। 1.5 ਸਾਲ ਰਹਿ ਗਿਆ, ਤਕੜੇ ਹੋ ਕੇ ਆਪਾਂ ਲੱਗੀਏ, ਨਹੀਂ ਤਾਂ ਜਿਸ ਤਰੀਕੇ ਨਾਲ ਕੇਜਰੀਵਾਲ ਚੱਲਿਆ ਉਹ ਤਬਾਹ ਕਰ ਦੂ ਪੰਜਾਬ।
ਲੋਕਾਂ ਨੂੰ ਬੜਾ ਵਿਸ਼ਵਾਸ ਹੈ, ਕਿਸਾਨਾਂ ਨੂੰ ਖਾਸ ਕਰਕੇ, ਕਿ ਸ਼੍ਰੋਮਣੀ ਅਕਾਲੀ ਦਲ ਉਹਨਾਂ ਦਾ ਹਮੇਸ਼ਾ ਬਾਂਹ ਫੜਦਾ ਰਿਹਾ।
ਮੈਂ ਤੁਹਾਨੂੰ ਇੰਨਾ ਕਹਿਣਾ ਚਾਹਣਾ, ਕਿਸੇ ਹਾਲਤ 'ਚ ਅਸੀਂ ਕਿਸਾਨਾਂ ਦੀ ਜ਼ਮੀਨ ਅਕਵਾਇਰ ਨਹੀਂ ਹੋਣ ਦੇਵਾਂਗੇ, ਕੇਜਰੀਵਾਲ ਜਿੰਨਾ ਮਰਜ਼ੀ ਜ਼ੋਰ ਲਾ ਲੇ।